ਜੇ ਮੈਂ ਤੁਹਾਨੂੰ ਇਹ ਕਹਾਂ ਵੀ ਇੰਡੀਆ ਦਾ ਉਹੀ ਆਈਕੋਨਿਕ ਆਟੋ, ਤਿੰਨ ਪਹੀਆ ਵਾਹਨ, ਜਿਹੜਾ ਕਾਲੇ ਤੇ ਪੀਲੇ ਰੰਗ ਦਾ ਹੁੰਦਾ, ਉਹਦੀ ਬਾਜ਼ਾਰ ਦੇ ਵਿੱਚ ਅਸਲੀ ਦੀ ਕੀਮਤ ਤਕਰੀਬਨ 2.5 ਲੱਖ ਰੁਪਈਆ ਵਾ, ਤੇ ਹੁਣੇ-ਹੁਣੇ ਉਹਦੇ ਥੀਮ ਦੇ ਉੱਪਰ ਹੀ ਇੱਕ ਬਿਲਕੁਲ ਛੋਟਾ ਜਿਹਾ ਬੈਗ ਬਣਿਆ, ਹੂਬਹੂ ਇੰਡੀਆ ਦੇ ਉਸੇ ਆਟੋ ਦੇ ਵਰਗਾ। ਉਹ ਬੈਗ ਵੀ ਕੋਈ ਇੰਨਾ ਬਹੁਤ ਜ਼ਿਆਦਾ ਵੱਡਾ ਨਹੀਂ ਹੈ ਵੀ ਤੁਸੀਂ ਉਹਨੂੰ ਆਪਣੇ 4-5 ਦਿਨਾਂ ਦੇ ਲਈ ਘੁੰਮਣ ਲਈ ਜਾ ਸਕੋ ਤੇ ਓਨੇ ਕੁ ਕੱਪੜੇ ਉਹਦੇ 'ਚ ਪਾ ਲਓ। ਬਹੁਤ ਛੋਟਾ ਜਿਹਾ ਬੈਗ ਆ, ਪਰ ਉਹਦੀ ਕੀਮਤ ਕਿੰਨੀ ਆ? 35 ਲੱਖ ਰੁਪਈਆ। ਜਿਹੜੀ ਕੰਪਨੀ ਨੇ ਇਹ ਵਾਲਾ ਬੈਗ ਬਣਾਇਆ ਬਿਲਕੁਲ ਇਸ ਆਟੋ ਦੀ ਸ਼ੇਪ ਦਾ ਤੇ ਬਿਲਕੁਲ ਛੋਟਾ ਜਿਹਾ, ਉਹ ਕੰਪਨੀ ਹੈਗੀ ਆ ਲੂਈ ਵਿਟੌਨ। ਬਸ ਇੱਕ ਨਾਮ ਆ, ਇੱਕ ਟੈਗ ਆ। ਇੱਥੇ ਬਸ ਇੱਕ ਹਾਸੋਹੀਣੀ ਗੱਲ ਇਹ ਆ ਕਿ ਜੇ ਕਿਸੇ ਅਸਲੀ ਆਟੋ ਚਾਲਕ ਨੂੰ ਆਪਾਂ ਇਹ ਵਾਲਾ ਬੈਗ ਦਿਖਾਵਾਂਗੇ ਤੇ ਫਿਰ ਉਹਨੂੰ ਇਹਦੀ ਕੀਮਤ ਦੱਸਾਂਗੇ, ਤਾਂ ਫਿਰ ਉਹਦੇ ਦਿਲ ਤੇ ਕੀ ਬੀਤਦੀ ਹੋਊਗੀ।
खत्म हो गया भैया मैटर।
ਤੇ ਨਾਲੇ ਉਦੋਂ ਉਹਦੀ ਰਿਐਕਸ਼ਨ ਕੀ ਹੋਊਗੀ ਇਸ ਬੈਗ ਦੇ 35 ਲੱਖ ਰੁਪਈਏ ਦੇ ਪ੍ਰਾਈਸ ਟੈਗ ਦੇ ਬਾਰੇ 'ਚ।